ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਬਹੁਤ ਹੀ ਖੂਬਸੂਰਤ ਤੇ ਤੰਦਰੁਸਤ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ। ਤੇ ਰਸਮ ਅਨੁਸਾਰ ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਲਈ ਅਰਦਾਸ ਹੈ ਪਰਮਾਤਮਾ ਅੱਗੇ ਕਿ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਤੇ ਜਿਨ੍ਹਾਂ ਦੇ ਘਰ ਬੱਚੇ ਨਹੀਂ, ਪਰਮਾਤਮਾ ਉਹਨਾਂ ਨੂੰ ਬੱਚੇ ਦੇਵੇ ਤੇ ਜਿਨ੍ਹਾਂ ਦੇ ਘਰ ਬੱਚੇ ਨੇ, ਉਹਨਾਂ ਦੀਆਂ ਉਮਰਾਂ ਲੰਬੀਆਂ ਕਰੇ, ਸੁਮੱਤ ਬਖਸ਼ੇ ਪਰਮਾਤਮਾ ਤੇ ਸਭ ਨੂੰ ਮਾਂ ਪਿਓ ਦੇ ਆਸ਼ੀਰਵਾਦ ਤੇ ਪਿਆਰ ਬਖਸ਼ੇ। ਠੀਕ ਹੈ ਜੀ। ਦੇਸਾਂ ਪ੍ਰਦੇਸਾਂ 'ਚ ਵਸਦੇ ਸਭ ਦੇ ਬੱਚੇ ਤੰਦਰੁਸਤ ਰਹਿਣ, ਖੁਸ਼ ਰਹਿਣ। ਤੇ ਲਓ ਜੀ, ਅੱਜ ਆਪਾਂ ਕਰਾਂਗੇ ਇੱਕ ਮਤਲਬ ਵੀਡੀਓ, ਤੁਹਾਡੀ ਡਿਮਾਂਡਡ ਵੀਡੀਓ ਹੈ, ਠੀਕ ਹੈ। ਵੈਸੇ ਵੀ ਮੈਂ ਦੇਣੀ ਸੀਗੀ ਕਿਉਂਕਿ ਇਹਦੀ ਲੋੜ ਹੈ ਸਾਨੂੰ ਬਹੁਤ ਜ਼ਿਆਦਾ। ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਜਿਹੜੀ ਮੈਂ ਤੁਹਾਨੂੰ ਐਕਸਰਸਾਈਜ਼ ਦੀਆਂ ਵੀਡੀਓ ਦਿੱਤੀਆਂ ਸੀ। ਕੁਝ ਭੈਣਾਂ ਨੇ ਕਿਹਾ ਵੀ ਕਿ ਮੈਂ ਕਰਨੀ ਸ਼ੁਰੂ ਕਰਤੀ ਨਾਲ ਨਾਲ, ਠੀਕ ਹੈ। ਵੀ ਇੱਕ ਕੁਲਵਿੰਦਰ ਭੈਣ ਦਾ ਵੀ ਮੈਸੇਜ ਸੀਗਾ ਤੇ ਹੋਰ ਵੀ ਮੈਸੇਜ ਦੇ ਵਿੱਚ ਨਾਮ ਮੈਨੂੰ ਭੁੱਲ ਗਏ ਹੁਣ। ਤੇ ਰਾਜਵਿੰਦਰ ਦਾ ਮੈਸੇਜ ਰੈਗੂਲਰ ਹੁੰਦਾ ਹੈ ਤੇ ਇੱਕ ਨਾਮ ਹੋਰ ਵੀ ਸੀਗਾ, ਹੁਣ ਮੈਨੂੰ ਯਾਦ ਨਹੀਂ ਆ ਰਿਹਾ। ਚਲੋ ਨੈਕਸਟ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਨਾਮ ਲਵਾਂਗੇ, ਠੀਕ ਹੈ। ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਉਹ ਬਣਾ ਰਹੇ ਆ ਪਿੱਠ ਦਰਦ ਤੇ। ਬਹੁਤ ਸਾਰੇ ਮੈਸੇਜ ਸੀਗੇ ਕਿ ਮੇਰਾ ਸੀ ਸੈਕਸ਼ਨ ਹੋਇਆ ਤੇ ਮੇਰੇ ਪਿੱਠ ਦਰਦ ਰਹਿੰਦਾ, ਬਹੁਤ ਦਵਾਈਆਂ ਲਈਆਂ, ਨਹੀਂ ਠੀਕ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਕਲੀਅਰ ਕਰਦਾ ਕਿ ਸੀ ਸੈਕਸ਼ਨ ਦਾ ਜਿਹੜਾ ਪਿੱਠ ਦਰਦ ਹੁੰਦਾ ਹੈ, ਉਹ ਸਿਰਫ ਜਦੋਂ ਆਪਰੇਸ਼ਨ ਹੁੰਦਾ ਹੈ ਉਦੋਂ ਮਹੀਨਾ ਡੇਢ ਮਹੀਨਾ ਹੁੰਦਾ ਹੈ, ਜੇ ਹੋਵੇ ਕਿਸੇ ਨੂੰ, ਸਾਰਿਆਂ ਨੂੰ ਨਹੀਂ ਹੁੰਦਾ ਉਹ। ਮੇਰਾ ਵੀ ਸੀ ਸੈਕਸ਼ਨ ਹੋਇਆ। ਇਹ ਸਾਈਕੋਲੋਜੀਕਲੀ ਸਾਡੇ ਦਿਮਾਗ 'ਚ ਭਰ ਜਾਂਦੀ ਹੈ ਗੱਲ। ਸਾਰੇ ਆਸੇ-ਪਾਸੇ ਵਾਲੇ ਜਿੰਨੇ ਸਾਡੇ ਮਤਲਬ ਮਹਾਂਗਿਆਨੀ ਹੁੰਦੇ ਨੇ, <laughs> ਉਹ ਸਾਰੇ ਸਾਨੂੰ ਇਹੀ ਕਹਿੰਦੇ ਨੇ ਕਿ ਲਓ ਜੀ ਆਪਰੇਸ਼ਨ ਹੋ ਗਿਆ, ਹੁਣ ਤਾਂ ਪਿੱਠ ਦਰਦ ਹੁੰਦਾ ਰਹਿੰਦਾ, ਇਹਦੇ ਨਾਲ ਤਾਂ ਐਂ ਹੋ ਜਾਂਦਾ, ਉਹ ਹੋ ਜਾਂਦਾ। ਕੁਝ ਨਹੀਂ ਹੁੰਦਾ। ਸਾਈਕੋਲੋਜੀਕਲੀ ਇਹ ਦਿਮਾਗ 'ਚੋਂ ਕੱਢ ਦਿਓ ਆਪਣੇ ਕਿ ਸੀ ਸੈਕਸ਼ਨ ਦੇ ਕਾਰਨ ਤੁਹਾਨੂੰ ਪੇਨ ਹੋ ਰਿਹਾ। ਪੇਨ ਦੇ ਹੋਰ ਬਹੁਤ ਸਾਰੇ ਕਾਰਨ ਨੇ। ਕਈ ਵਾਰੀ ਅਸੀਂ ਆਪਣੀ ਖੁਰਾਕ ਦਾ ਧਿਆਨ ਨਹੀਂ ਰੱਖਦੇ, ਜਿਸ ਕਰਕੇ ਮਸਲਸ ਵੀਕ ਹੋ ਜਾਂਦੀ ਹੈ, ਬਾਡੀ ਵੀਕਨੈਸ ਹੈ, ਉਹ ਵੀ ਪਿੱਠ ਦਰਦ ਦਾ ਕਾਰਨ ਬਣਦੀ ਹੈ। ਜ਼ਿਆਦਾ ਕੰਮ ਤੁਸੀਂ ਖੜੇ ਹੋ ਕੇ ਕਰਦੇ ਹੋ, ਜ਼ਿਆਦਾ ਤੋਂ ਮਤਲਬ ਪੋਸਚਰ ਮਤਲਬ ਤੁਹਾਡਾ ਇਸ ਤਰ੍ਹਾਂ ਦਾ ਰਹਿੰਦਾ ਹਮੇਸ਼ਾ ਕਿ ਤੁਹਾਡੇ ਪਿੱਠ ਦਰਦ ਹੋ ਜਾਂਦਾ ਹੈ, ਠੀਕ ਹੈ ਨਾ। ਤਾਂ ਹੋਰ ਕਈ ਨੇ, ਖਿੱਚ ਧੂਹ ਵਾਲਾ ਕੰਮ ਹੈ ਤੁਹਾਡਾ, ਕੋਈ ਜ਼ੋਰਦਾਰ ਕੰਮ ਹੈ, ਉਹਦੇ 'ਚ ਵੀ ਪਿੱਠ ਦਰਦ ਰਹਿਣ ਲੱਗ ਪੈਂਦਾ ਹੈ। ਜਾਂ ਤੁਹਾਡੀ ਮੋਟਾਪਾ ਹੈ, ਪੇਟ ਦੇ ਮਸਲਸ ਖਿੱਚੇ ਰਹਿੰਦੇ ਆ, ਉਹਦੇ ਨਾਲ ਵੀ ਪਿੱਠ ਦਰਦ ਰਹਿਣ ਲੱਗ ਜਾਂਦਾ। ਮਤਲਬ ਪਿੱਠ ਦਰਦ ਦੇ ਬਹੁਤ ਸਾਰੇ ਕਾਰਨ ਨੇ, ਇੱਕ ਕਾਰਨ ਨਹੀਂ, ਕੋਈ ਹੋਰ ਬਿਮਾਰੀ ਵੀ ਹੋ ਸਕਦੀ ਹੈ, ਠੀਕ ਹੈ। ਤਾਂ ਇਸ ਕਰਕੇ ਪਿੱਠ ਦਰਦ ਨੂੰ ਓਨਲੀ ਸੀ ਸੈਕਸ਼ਨ ਨਾਲ ਨਾ ਜੋੜੋ। ਮੇਰਾ ਸੀ ਸੈਕਸ਼ਨ ਹੀ ਹੋਇਆ ਹੋਇਆ, ਕੋਈ ਦਰਦ ਨਹੀਂ, ਕੋਈ ਕੁਝ ਨਹੀਂ, ਕਿਉਂਕਿ ਉਹ ਜਿਹੜਾ ਸੀ ਸੈਕਸ਼ਨ ਵਾਲਾ ਪੇਨ ਹੈ ਨਾ, ਉਹ ਸਿਰਫ ਮੈਂ ਦੱਸਿਆ ਸਟੱਡੀ ਦੇ ਅਕੋਰਡਿੰਗਲੀ ਸਿਰਫ ਮਹੀਨਾ ਡੇਢ ਮਹੀਨੇ ਤੱਕ ਹੀ ਹੁੰਦਾ। ਉਹ ਵੀ ਜਦੋਂ ਤੁਸੀਂ ਬੱਚੇ ਨੂੰ ਚੁੱਕਦੇ ਹੋ, ਫੀਡ ਦਿੰਦੇ ਹੋ, ਤਾਂ ਉਦੋਂ ਥੋੜਾ ਪੋਸਚਰ ਡਰ ਡਰ ਕੇ ਬੈਠ ਰਹੇ ਹੁੰਦੇ ਹੋ, ਮੇਰਾ ਆਪਰੇਸ਼ਨ ਹੋਇਆ ਹੋਇਆ, ਉਦੋਂ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ। ਅਦਰਵਾਈਜ਼ ਇਹਦਾ ਦਰਦ ਨਹੀਂ ਹੁੰਦਾ। ਇੱਕ ਆਮ ਬਾਕੀ ਜਿਵੇਂ ਸਾਰੀਆਂ ਸਰਜਰੀਜ਼ ਨੇ ਉਵੇਂ ਹੀ ਨੇ। ਕੋਈ ਸੀ ਸੈਕਸ਼ਨ ਦੇ ਵਿੱਚ ਕੋਈ ਤੁਹਾਡੇ ਅੰਦਰੋਂ ਬਾਡੀ ਦਾ ਆਰਗਨ ਨਹੀਂ ਕੱਢਿਆ ਹੁੰਦਾ, ਕੁਝ ਨਹੀਂ ਕੱਢਿਆ ਹੁੰਦਾ, ਸਿਰਫ ਕੱਟ ਲਾ ਕੇ ਪਹਿਲਾਂ ਉੱਪਰਲੀ ਸਕਿਨ ਨੂੰ ਤੇ ਫਿਰ ਯੂਟਰਸ ਦੀ ਸਕਿਨ ਨੂੰ ਕੱਟ ਲਾ ਕੇ ਦੁਬਾਰਾ ਸੂਚਰ ਕਰ ਦਿੰਦੇ ਨੇ। ਉਹਦੇ 'ਚ ਤਾਂ ਕੋਈ ਐਡੀ ਗੱਲ ਨਹੀਂ ਹੈਗੀ। ਜਿਹੜਾ ਇੰਜੈਕਸ਼ਨ ਲੱਗਦਾ ਹੈ ਐਨਾਸਥੀਸੀਆ ਦਾ, ਸਿਰਫ ਇੱਕ ਇੰਜੈਕਸ਼ਨ ਲੱਗਣ ਨਾਲ ਸਾਨੂੰ ਇੰਨੇ ਲੰਬੇ ਸਾਲਾਂ ਤੱਕ ਦਰਦ ਨਹੀਂ ਹੁੰਦਾ ਹੁੰਦਾ। ਸੋ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਉਹ ਕਲੀਅਰ ਕਰੋ ਆਪਣੇ ਦਿਮਾਗ 'ਚੋਂ। ਦੂਸਰੀ ਗੱਲ, ਹੁਣ ਜੇ ਆਪਣੇ ਪੇਨਸ ਹੈਗੇ ਨੇ, ਬਾਡੀ ਮਤਲਬ ਪਿੱਠ 'ਚ ਦਰਦ ਰਹਿੰਦਾ ਹੈ, ਤਾਂ ਉਹਦੇ ਵਾਸਤੇ ਤੁਹਾਨੂੰ ਇੱਕ ਤਾਂ ਜੇ ਤੁਹਾਡੀ ਏਜ 35, 40s ਦੇ ਆਸ-ਪਾਸ ਹੋ ਚੁੱਕੇ ਹੋ ਤੁਸੀਂ, ਤਾਂ ਕੈਲਸ਼ੀਅਮ ਵਗੈਰਾ ਲੈਣਾ ਸ਼ੁਰੂ ਕਰੋ। ਜੇ ਉਹ ਨਹੀਂ ਲੈ ਰਹੇ ਤੁਸੀਂ ਪ੍ਰੋਪਰਲੀ, ਆਪਣੀ ਡਾਈਟ ਦਾ ਖਿਆਲ ਰੱਖੋ। ਰੈਸਟ ਜੇ ਤੁਸੀਂ ਘੱਟ ਕਰ ਰਹੇ ਹੋ ਤਾਂ ਰੈਸਟ ਦਾ ਖਿਆਲ ਰੱਖੋ। ਬਾਕੀ ਐਕਸਰਸਾਈਜ਼ ਦਾ ਤਾਂ ਕੋਈ ਮਤਲਬ ਮੇਲ ਹੀ ਨਹੀਂ ਨਾ ਹੁੰਦਾ। ਤੁਹਾਨੂੰ ਅੱਜ ਸਪੈਸ਼ਲੀ ਮੈਂ ਇਸੇ ਲਈ ਐਕਸਰਸਾਈਜ਼ ਦੱਸਣ ਲੱਗੀ ਹਾਂ ਜਿਹੜੀ ਆਪਾਂ ਪਿੱਠ ਦਰਦ ਵਾਸਤੇ ਹੈ, ਠੀਕ ਹੈ। ਤੇ ਇਹ ਮੈਂ ਮਤਲਬ ਐ ਨਹੀਂ ਹੈਗਾ ਕਿ ਇੱਧਰੋਂ ਉੱਧਰੋਂ ਨਹੀਂ, ਬਕਾਇਦਾ ਇਹ ਵਾਲੀ ਜਿਹੜੀ ਪਿੱਠ ਦਰਦ ਦੀ ਹੈ, ਇਹ ਟ੍ਰੇਨਰ ਤੋਂ ਸਿੱਖੀ ਸੀ ਮੈਂ ਇਹ, ਠੀਕ ਹੈ। ਬਕਾਇਦਾ ਟ੍ਰੇਨਿੰਗ ਲਈ ਸੀ ਇਹਦੀ ਮੈਂ ਇਹ ਵਾਲੀ ਦੀ, ਕਿਉਂਕਿ ਮੇਰੇ ਮਦਰ ਇਨ ਲਾ ਨੂੰ ਪ੍ਰੋਬਲਮ ਸੀਗੀ, ਤਾਂ ਉਹਨਾਂ ਨੂੰ ਉਹ ਕਰਾਉਣ ਆਉਂਦਾ ਹੁੰਦਾ ਸੀਗਾ ਮੁੰਡਾ ਘਰੇ, ਤਾਂ ਉਦੋਂ ਮੈਂ ਉਹਨਾਂ ਤੋਂ ਟ੍ਰੇਨਿੰਗ ਲਈ ਸੀ ਪ੍ਰੋਪਰ ਕਿ ਕਿਵੇਂ ਕਰਾਉਂਦੇ ਨੇ ਉਹ ਤੇ ਕੀ ਕੀ ਸਾਵਧਾਨੀ ਹੈ, ਕਿਉਂਕਿ ਉਸ ਤੋਂ ਬਾਅਦ ਉਹਨਾਂ ਨੂੰ ਕੰਟੀਨਿਊ ਰੱਖਣਾ ਸੀ ਘਰੇ। ਤਾਂ ਲਓ ਜੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਉਹਦੇ 'ਚ ਕਰਨਾ ਕੀ ਹੁੰਦਾ ਹੈ। ਕੁਛ ਨਹੀਂ ਕਰਨਾ ਤੁਸੀਂ, ਤਿੰਨ ਚਾਰ ਐਕਸਰਸਾਈਜ਼ ਹੁੰਦੀਆਂ ਨੇ ਜਿਹੜੀਆਂ ਤੁਸੀਂ ਕਰਨੀਆਂ। ਇੱਕ ਤਾਂ ਇਹ ਹੈਗੀ ਹੈ ਕਿ ਤੁਸੀਂ ਇਸ ਤਰ੍ਹਾਂ ਇਦਾਂ ਤੇ ਆਪਣੀ ਨਾ ਪਿੱਠ ਨੂੰ, ਪੇਟ ਅੰਦਰ ਖਿੱਚ ਲੈਣਾ ਤੇ ਪਿੱਠ ਉੱਚੀ ਕਰਨੀ ਹੈ ਇਦਾਂ, ਸਾਹ ਬਾਹਰ ਕੱਢ ਦੇਣਾ। ਜਿੰਨੀ ਦੇਰ ਸਾਹ ਹੋਲਡ ਕਰਦੇ ਆ, ਓਨਾ ਦੇਰ ਤੁਸੀਂ ਉਵੇਂ ਰੱਖਣਾ ਤੇ ਫਿਰ ਤੁਸੀਂ ਪਿੱਠ ਨੂੰ ਅੰਦਰ ਨੂੰ ਕਰਨਾ ਹੈ। ਉਦੋਂ ਤੁਸੀਂ ਗਰਦਨ ਬਾਹਰ ਨੂੰ ਕਰਨੀ ਹੈ ਤੇ ਆਹ ਜਿਹੜੀ ਚੀਜ਼ ਹੈ ਅੰਦਰ ਨੂੰ ਕਰਨੀ ਹੈ, ਜਿੰਨੀ ਕਰ ਸਕਦੇ ਹੋ। ਤੇ ਹੁਣ ਤੁਸੀਂ ਸਾਹ ਅੰਦਰ ਲੈਣਾ ਹੈ। ਸਾਹ ਛੱਡਦੇ ਹੋਏ ਫਿਰ ਤੋਂ ਵਾਪਸ। ਹੁਣ ਤੁਸੀਂ ਸਾਹ ਬਾਹਰ ਕੱਢਣਾ ਹੈ ਤੇ ਪਿੱਠ ਨੂੰ ਦੁਬਾਰਾ ਉੱਪਰ ਚੁੱਕਣਾ ਹੈ। ਜਦੋਂ ਤੁਸੀਂ ਅੰਦਰ ਨੂੰ ਕਰਨਾ ਹੈ ਤਾਂ ਪੇਟ ਖਿੱਚ ਕੇ ਅੰਦਰ ਨਾਲ ਲਾ ਲੈਣਾ ਹੈ, ਠੀਕ ਹੈ। ਹੁਣ ਵਾਪਸ ਸਾਹ ਭਰਦੇ ਹੋਏ ਇਸ ਪ੍ਰੋਸੈਸ ਨੂੰ ਤੁਸੀਂ 10 ਤੋਂ 20 ਵਾਰੀ ਕਰਨਾ ਹੈ, ਠੀਕ ਹੈ। ਬਹੁਤ ਤੁਹਾਨੂੰ ਰਿਲੀਫ ਮਿਲੂਗਾ। ਤੀਸਰੇ ਦਿਨ ਤੁਹਾਨੂੰ ਇਫੈਕਟ ਆਉਣਾ ਸ਼ੁਰੂ ਹੋ ਜਾਊਗਾ। 101% ਰਿਜ਼ਲਟ ਹੈ ਇਹਦਾ, ਸਿਰਫ 100 ਨਹੀਂ, 100 ਤੋਂ ਵੀ ਉੱਪਰ, ਮੈਂ ਤੁਹਾਨੂੰ ਦੱਸਦਾ ਵੀ 101% ਰਿਜ਼ਲਟ ਹੈ ਇਹਦਾ। 3 ਦਿਨਾਂ ਬਾਅਦ ਤੁਹਾਨੂੰ ਪਿੱਠ ਦਰਦ ਦੇ ਵਿੱਚ ਫਰਕ ਪੈ ਜਾਊਗਾ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਇੱਕ ਤਾਂ ਇਹ ਐਕਸਰਸਾਈਜ਼ ਹੈ, ਤੁਸੀਂ ਰਿਪੀਟ ਕਰਨੀ ਹੈ ਬਾਰ-ਬਾਰ, ਜਿੰਨੀ ਵਾਰੀ ਤੁਸੀਂ ਕਰ ਸਕਦੇ ਹੋ। ਇੱਕ ਫਿਰ ਇੱਕ ਇਹ ਹੁੰਦੀ ਹੈ, ਮੈਂ ਇੱਧਰ ਮੂੰਹ ਕਰਦੀ ਹਾਂ ਕਿਉਂਕਿ ਪੈਰ ਇੱਧਰ ਜ਼ਿਆਦਾ ਦੂਰ ਤੱਕ ਜਾਣੇ।
ਦੂਸਰੀ ਐਕਸਰਸਾਈਜ਼ ਦੇ ਵਿੱਚ ਤੁਹਾਨੂੰ ਅਗਰ ਹੈਲਪ ਦੀ ਲੋੜ ਪਵੇ ਕਿਸੇ ਦੀ, ਕਈ ਵਾਰੀ ਸ਼ੁਰੂ ਸ਼ੁਰੂ ਚ ਨਹੀਂ ਹੁੰਦਾ ਗਾ ਆਪਣੇ ਤੋਂ, ਠੀਕ ਹੈ, ਤਾਂ ਤੁਸੀਂ ਲੈ ਸਕਦੇ ਹੋ ਹੈਲਪ। ਇਸ ਤਰ੍ਹਾਂ ਕਰਨਾ ਹੈਗਾ, ਇਦਾਂ ਤੁਸੀਂ ਹੱਥ ਲਗਾ ਲਏ ਤੇ ਥੋੜਾ ਜਿਹਾ ਗੈਪ ਛੱਡ ਕੇ ਗੋਡਿਆਂ ਦੇ ਵਿੱਚ ਪੈਰ ਰੱਖ ਲੈਣੇ ਆ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਇੱਕ ਹੱਥ ਤੇ ਇੱਕ ਲੱਤ ਆਪੋਜ਼ਿਟ ਤੇ ਇਦਾਂ ਸਿੱਧਾ ਬੈਲੈਂਸ ਬਣਾਉਣਾ ਇਦਾਂ। ਜਿੰਨੀ ਦੇਰ ਤੁਸੀਂ ਹੋਲਡ ਕਰ ਸਕਦੇ ਹੋ ਓਨੀ ਦੇਰ। ਸ਼ੁਰੂ ਸ਼ੁਰੂ 'ਚ ਤੁਹਾਡੇ ਤੋਂ ਕਈ ਵਾਰੀ ਨਹੀਂ ਵੀ ਬਣਦਾ ਬੈਲੈਂਸ, ਤਾਂ ਤੁਸੀਂ ਹੈਲਪ ਵੀ ਲੈ ਸਕਦੇ ਹੋ ਕਿਸੇ ਦੀ, ਜਾਂ ਜਿਵੇਂ ਆਪਾਂ ਥੋੜਾ ਜਿਹਾ ਨੇੜੇ ਹੋ ਕੇ ਬੈੱਡ ਦੇ ਨਾਲ ਆਪਣਾ ਹੱਥ ਲਾ ਸਕਦੇ ਹੋ ਤੁਸੀਂ, ਠੀਕ ਹੈ। ਫਿਰ ਹੌਲੀ ਹੌਲੀ ਤੁਹਾਨੂੰ ਆ ਜਾਂਦਾ ਹੈ। ਇਹ ਧਿਆਨ ਰੱਖਣਾ ਹੈ ਕਿ ਲੱਤ ਜਿਹੜੀ ਉਹ ਨੀਵੀਂ ਨਹੀਂ, ਪ੍ਰੋਪਰ ਲੱਤ ਤੇ ਬਾਂਹ ਦੋਨੋਂ। ਇਹਨੂੰ ਤੁਸੀਂ ਰਿਪੀਟ ਕਰਨਾ ਅਲਟਰਨੇਟ, ਫਿਰ ਦੂਜੀ ਲੱਤ ਤੇ ਬਾਂਹ, ਫਿਰ ਪਹਿਲੇ ਨਾਲ, ਫਿਰ ਦੂਜੀ ਨਾਲ, ਫਿਰ ਪਹਿਲੇ ਨਾਲ। ਮਤਲਬ 10 ਕੁ ਤਾਂ ਘੱਟੋ ਘੱਟ ਤੁਸੀਂ ਸੈੱਟ ਲਾਉਂਗੇ 10 ਦਾ, ਮਤਲਬ 10 ਵਾਰੀ ਇੱਕ ਲੱਤ ਤੇ ਬਾਂਹ ਦੀ ਵਾਰੀ ਆ ਜਾਵੇ, ਇੰਨਾ ਕੁ ਕਰਨਾ ਤੁਸੀਂ, ਠੀਕ ਹੈ। ਇਹ ਤੁਹਾਡੇ ਸਾਰੇ ਪਿੱਠ ਦੇ ਮਸਲ ਟਾਈਟ ਕਰ ਦੂਗੀ, ਸਾਰਾ ਤੁਹਾਡਾ ਜ਼ੋਰ ਇੱਥੋਂ ਲੱਗੂਗਾ। ਜਿਹੜੇ ਵੀਕ ਹੋ ਜਾਂਦੇ ਨਾ, ਉਹ ਤੁਹਾਡੇ ਟਾਈਟ ਹੋ ਜਾਣਗੇ ਬਿਲਕੁਲ ਪ੍ਰੋਪਰ, ਤੇ ਪ੍ਰੋਪਰ ਵਰਕ ਕਰਨ ਲੱਗ ਜਾਣਗੇ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਕ ਐਕਸਰਸਾਈਜ਼ ਤੁਸੀਂ ਲੇਟ ਕੇ ਕਰਨੀ ਹੈ। ਚਾਰ ਐਕਸਰਸਾਈਜ਼ ਦੱਸੂੰਗੀ, ਈਜ਼ੀ ਹੈ ਬਹੁਤ, ਕੋਈ ਔਖਾ ਨਹੀਂ। ਮੇਲ ਹੋ, ਫੀਮੇਲ ਹੋ, ਏਜ ਦਾ ਕੋਈ ਇਹਦੇ ਚ ਕਾਊਂਟ ਨਹੀਂ, ਆਰਾਮ ਨਾਲ ਕਰ ਸਕਦੇ ਹੋ ਤੁਸੀਂ। ਇਹਦੇ ਚ ਕੀ ਕਰਨਾ, ਤੁਸੀਂ ਇਦਾਂ ਪੈਰ ਕਰ ਲੈਣੇ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਸ ਚੀਜ਼ ਨੂੰ ਚੁੱਕਣਾ ਹੈ, ਆਹ ਵਾਲਾ ਪੋਰਸ਼ਨ ਆਪਣਾ ਹਿਪ ਏਰੀਆ, ਤੇ ਇੰਨਾ ਚੁੱਕਣਾ ਹੈ ਤੇ ਵੀ ਇਹ ਸਿੱਧਾ ਹੋ ਜਾਵੇ ਤੁਹਾਡਾ ਪੋਰਸ਼ਨ ਇਦਾਂ। ਜਿੰਨੀ ਦੇਰ ਤੁਸੀਂ ਹੋਲਡ ਕਰ ਸਕਦੇ ਹੋ ਓਨੀ ਦੇਰ ਕਰਨਾ ਹੈ। ਅਗਰ ਨਹੀਂ ਹੋ ਰਿਹਾ, ਜਿਵੇਂ ਸ਼ੁਰੂ ਚ ਨਹੀਂ ਵੀ ਹੁੰਦਾ, ਜੇ ਤੁਸੀਂ ਪਹਿਲਾਂ ਕਦੇ ਨਹੀਂ ਕੀਤਾ, ਫਿਰ ਤੁਸੀਂ ਕੋਈ ਚੱਕਰ ਨਹੀਂਗਾ, ਆਪਣੀਆਂ ਬਾਹਾਂ ਦੀ ਸਪੋਰਟ ਦੇ ਲਓ ਬੇਸ਼ੱਕ ਇਦਾਂ, ਠੀਕ ਹੈ। ਤੁਸੀਂ ਇਦਾਂ ਸਪੋਰਟ ਵੀ ਦੇ ਸਕਦੇ ਹੋ ਆਪਣੀ ਬਾਂਹ ਦੀ, ਨਹੀਂ ਤਾਂ ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈਗੀ। ਥੋੜਾ ਹੋਲਡ ਕਰ ਲਓ, ਹੌਲੀ ਹੌਲੀ ਤੁਹਾਡਾ ਪ੍ਰੈਕਟਿਸ ਟਾਈਮ ਹੋ ਜਾਊਗਾ, ਤੁਸੀਂ ਜ਼ਿਆਦਾ ਦੇਰ ਤੱਕ ਹੋਲਡ ਕਰ ਸਕੋਗੇ।
ਜਦੋਂ ਤੁਸੀਂ ਉੱਪਰ ਚੁੱਕਣਾ ਹੈ ਤਾਂ ਬਾਡੀ ਫੈਲਦੀ ਹੈ, ਤਾਂ ਤੁਸੀਂ ਸਾਹ ਅੰਦਰ ਲੈਣਾ ਹੈ, ਠੀਕ ਹੈ, ਜੇ ਤੁਹਾਨੂੰ ਯਾਦ ਰਹਿ ਜਾਊਗਾ। ਤੇ ਓਨੀ ਦੇਰ ਕਰਨਾ ਹੈ ਜਦ ਤੱਕ ਤੁਸੀਂ ਸਾਹ ਹੋਲਡ ਕਰ ਸਕਦੇ ਹੋ, ਠੀਕ ਹੈ। ਏਸੀ ਚੱਲ ਰਿਹਾ, ਪੱਖਾ ਚੱਲ ਰਿਹਾ, ਪਸੀਨਾ ਆ ਰਿਹਾ ਸਾਰੇ, ਮੇਰੀ ਪੂਰੀ ਬਾਡੀ 'ਤੇ ਪਸੀਨਾ ਆ ਰਿਹਾ, ਮਤਲਬ ਤੁਹਾਡਾ ਪ੍ਰੋਪਰ ਬਾਡੀ ਦਾ ਜ਼ੋਰ ਲੱਗਦਾ ਹੈ, ਠੀਕ ਹੈ। ਫਿਰ ਇੱਕ ਐਕਸਰਸਾਈਜ਼ ਜਿਹੜੀ ਕਿ ਬਹੁਤ ਰਿਲੈਕਸਿੰਗ ਹੈ ਤੇ ਬਹੁਤ ਯੂਜ਼ਫੁਲ ਹੈ, ਠੀਕ ਹੈ, ਉਹ ਹੈਗੀ ਇਹ ਵਾਲੀ। ਤੁਸੀਂ ਇਦਾਂ ਬੈਠ ਜਾਣਾ, ਜਿਵੇਂ ਬੱਚਾ ਨਹੀਂ ਰਿਲੈਕਸ ਕਰਦਾ ਹੁੰਦਾ, ਉਵੇਂ ਤੁਸੀਂ ਰਿਲੈਕਸ ਕਰਨਾ। ਇਹ ਆਮ ਤੌਰ ਤੇ ਮੈਂ ਲਾਸਟ ਵਿੱਚ ਕਰਦੀ ਹੁੰਦੀ ਹਾਂ ਕਿਉਂਕਿ ਰਿਲੈਕਸਿੰਗ ਬਹੁਤ ਹੁੰਦੀ ਹੈ। ਹੁਣ ਕਿਉਂਕਿ ਬਾਡੀ ਫੋਲਡ ਹੋ ਰਹੀ ਹੈ, ਜਦੋਂ ਆਪਾਂ ਨੀਚੇ ਨੂੰ ਹੋਣਾ ਹੈ, ਸਾਹ ਬਾਹਰ ਕੱਢ ਦੇਣਾ ਹੈ, ਜਦੋਂ ਉੱਠਣਾ ਹੈ ਤੇ ਸਾਹ ਵਾਪਸ ਲੈ ਲੈਣਾ ਹੈ, ਠੀਕ ਹੈ। ਤੇ ਬਿਲਕੁਲ ਜਿਹੜੀ ਹਿਪਸ ਹੈ ਉਹ ਨਹੀਂ ਚੱਕਣੀ ਆਪਾਂ, ਉਹ ਆਪਣੇ ਤਕਰੀਬਨ ਅੱਡੀਆਂ ਦੇ ਨਾਲ ਹੀ ਲੱਗੇ ਰਹਿਣਾ, ਠੀਕ ਹੈ, ਇਦਾਂ। ਇਹਨੂੰ ਤੁਸੀਂ 5-7 ਵਾਰ, ਜਿੰਨੇ ਵਾਰੀ ਵੀ ਤੁਹਾਨੂੰ ਕੰਫਰਟੇਬਲ ਲੱਗਦਾ ਉਨੀ ਵਾਰੀ ਰਿਪੀਟ ਕਰਨਾ ਹੈ। ਤੁਹਾਡਾ ਪਿੱਠ ਦਰਦ ਨਹੀਂ ਰਹਿੰਦਾ, ਇਹ ਮੇਰੀ ਗਰੰਟੀ ਹੈ। ਜਿੰਨੀਆਂ ਮੈਂ ਤੁਹਾਨੂੰ ਚਾਰ ਐਕਸਰਸਾਈਜ਼ ਦੱਸਦੀ ਹਾਂ, ਇਹ ਤੁਸੀਂ ਚਾਰ ਐਕਸਰਸਾਈਜ਼ ਰੈਗੂਲਰ ਕਰਨੀ ਹੈ। ਬੈੱਡ ਤੇ ਬੈਠ ਕੇ ਕਰ ਲਓ ਬੇਫਿਕਰ ਆਰਾਮ ਨਾਲ, ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾਇਆ। ਕੋਈ ਤੁਹਾਨੂੰ ਇਹ ਨਹੀਂ ਹੈਗਾ ਵੀ ਹਾਰਡ ਸਰਫੇਸ ਤੇ ਕਰਨਾ ਜਾਂ ਕਿੱਥੇ ਕਰਨਾ ਹੈ। ਬਸ ਇਹਦੇ ਵਿੱਚ ਵੀ ਇੰਨਾ ਕੁ ਤਾਂ ਜ਼ਰੂਰ ਹੁੰਦਾ ਹੈ ਨਾ ਵੀ ਕਿਉਂਕਿ ਆਪਾਂ ਕਦੇ ਬਾਡੀ ਇਕੱਠੀ ਕਰਨੀ ਹੈ, ਕਦੇ ਫੈਲਾਉਣੀ ਹੈ, ਕੋਸ਼ਿਸ਼ ਕਰੋ ਵੀ ਰੋਟੀ ਨਾ ਖਾਧੀ ਹੋਵੇ, ਉਹ ਫਿਰ ਈਜ਼ੀ ਹੋ ਜਾਂਦਾ ਹੈ। ਮੈਂ ਜਿਵੇਂ ਹੁਣ ਨੀਅਰ ਅਬਾਊਟ 3 ਵਜੇ ਕਰਕੇ ਦਿਖਾ ਰਹੀ ਹਾਂ ਤੁਹਾਨੂੰ ਦੁਪਹਿਰ ਦੇ, ਤਾਂ ਰੋਟੀ ਅਸੀਂ ਸਵੇਰ ਦੀ ਖਾਧੀ ਹੋਈ ਹੈ ਤੇ ਕਾਫੀ ਗੈਪ ਸੀਗਾ। ਹੁਣ ਦੁਪਹਿਰ ਦੇ ਖਾਣੇ ਤੋਂ ਪਹਿਲਾਂ ਮੈਂ ਤੁਹਾਨੂੰ ਕਰਕੇ ਦਿਖਾਈ ਹੈ। ਤੇ ਤੁਸੀਂ ਐਨੀ ਟਾਈਮ ਇਹਨੂੰ ਕਰ ਸਕਦੇ ਹੋ, ਬਸ ਖਾਣੇ ਦਾ ਧਿਆਨ ਰੱਖ ਲੈਣਾ ਹੈ ਤੇ ਆਰਾਮ ਆਰਾਮ ਨਾਲ ਕਰਨੀ ਹੈ, ਹਨਾ। ਕਈ ਵਾਰੀ ਅਸੀਂ ਕੀ ਕਰਦੇ ਹਾਂ ਨਾ, ਕਿਸੇ ਦੀ ਵੀਡੀਓਜ਼ ਦੇਖਦੇ ਹਾਂ ਸ਼ਾਰਟ, ਬੰਦੇ ਨੇ ਫਾਸਟ ਕੀਤੀਆਂ ਹੁੰਦੀਆਂ, ਤਾਂ ਸਾਨੂੰ ਲੱਗਦਾ ਕਿ ਮੈਂ ਇਦਾਂ ਹੀ ਕਰਾਂ। ਇਦਾਂ ਨਹੀਂ ਕਰਨਾ, ਖਿੱਚ ਧੂਹ ਬਹੁਤੀ ਨਹੀਂ ਕਰਨੀ, ਆਰਾਮ ਆਰਾਮ ਨਾਲ ਕਰਨਾ ਹੈ। ਤੇ ਤੁਹਾਨੂੰ ਪਿੱਠ ਦਰਦ ਰਹਿ ਗਿਆ ਤਾਂ ਮੈਨੂੰ ਫੜ ਲਿਓ ਆ ਕੇ, ਠੀਕ ਹੈ, ਬਹੁਤ ਹੀ ਸਕਸੈਸਫੁਲ ਹੈ। ਤੁਹਾਨੂੰ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪੈਣੀ, ਕੋਈ ਦਵਾਈ ਲੈਣ ਦੀ ਲੋੜ ਨਹੀਂ ਪੈਣੀਗੀ। ਆਹ ਚਾਰ ਐਕਸਰਸਾਈਜ਼ਾਂ ਦਾ ਸੈੱਟ ਹੈ, ਇਹ ਲਾ ਲਓ ਤੁਸੀਂ, ਬਿਲਕੁਲ ਤੁਹਾਡੇ ਨੇੜੇ ਦੀ ਨਹੀਂ ਲੰਘੂਗਾ ਪਿੱਠ ਦਰਦ। ਇੱਕ ਵਾਰੀ ਮੈਂ ਮਤਲਬ ਜੇ ਹਫਤਾ ਕਰ ਲੈਣੀ ਹੈ ਨਾ, ਤਾਂ ਮੁੜ ਕੇ ਮੈਨੂੰ 3-4 ਮਹੀਨੇ ਦਰਦ ਨਹੀਂ ਹੁੰਦਾ। ਤੇ ਇੰਨਾ ਪਾਵਰਫੁਲ ਚੀਜ਼ ਹੈ ਇਹ, ਤੇ ਤੁਸੀਂ ਜੇ ਰੈਗੂਲਰ ਕਰੋਗੇ ਤਾਂ ਬਿਲਕੁਲ ਨਹੀਂ ਰੁਕੂਗੀ। ਠੀਕ ਹੈ, ਸੋ ਸ਼ੇਅਰ ਜ਼ਰੂਰ ਕਰਨੀ ਹੈ ਕਿਉਂਕਿ ਇਹ ਬਹੁਤ ਕਾਮਨ ਹੈ। ਫਿਰ ਰਿਪੀਟ ਕਰਦੀ ਹਾਂ, ਸੀ ਸੈਕਸ਼ਨ ਦੇ ਨਾਲ ਇਸ ਪਿੱਠ ਦਰਦ ਨੂੰ ਨਾ ਜੋੜੋ, ਇਸ ਦੇ ਬਹੁਤ ਸਾਰੇ ਕਾਰਨ ਹੈ। ਆਪਣਾ ਕਾਰਨ ਵੀ ਲੱਭੋ ਜ਼ਰੂਰ, ਕੰਸੀਡਰ ਕਰੋ ਕਿ ਕਿੱਥੇ ਮੇਰਾ ਕਾਰਨ ਬਣਦਾ ਹੈ, ਕੀ ਕਾਰਨ ਕਰਕੇ ਮੇਰੀ ਪਿੱਠ 'ਚ ਦਰਦ ਹੋ ਰਿਹਾ ਹੈ। ਠੀਕ ਹੈ, ਤੇ ਲਓ ਜੀ, ਸ਼ੇਅਰ ਕਰ ਦੇਣਾ ਹੈ, ਬਹੁਤ ਸਾਰੇ ਬੰਦਿਆਂ ਦੀ ਪ੍ਰੋਬਲਮ ਸੋਲਵ ਹੋ ਜੂਗੀ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ। ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਮੇਰੇ ਨਾਲ ਕੰਟੀਨਿਊ ਕਰ ਰਿਹਾ ਹੈ। ਮਿਲਾਂਗੇ ਅਗਲੀ ਵੀਡੀਓ 'ਚ। ਇੱਕੋ ਹੀ ਲਾਈਫ Enjoy ਕਰਦੇ ਰਹੋ, ਡਾਕਟਰਾਂ ਕੋਲ ਨਹੀਂ ਜਾਣਾ।